ਕਿੱਥੇ ਉਹਨੇ ਕੌਮ ਦੀ ਖਾਤਰ ਹਾ ਦਾ ਨਾਰਾ ਨਹੀਂ ਮਾਰਿਆ? ਲੋਕ ਕੁਰਸੀਆਂ ਨੂੰ ਚੰਬੜਦੇ ਆ, ਉਹਨੇ ਅਹੁਦਿਆਂ ਨੂੰ, ਕੁਰਸੀਆਂ ਨੂੰ ਲੱਤਾਂ ਮਾਰੀਆਂ ਕੌਮ ਦੀ ਖਾਤਰ। ਪਰ ਯਾਰ ਕਦੇ ਸਿਮਰਨਜੀਤ ਸਿੰਘ ਮਾਨ ਦੇ ਜੀਵਨ ਵੱਲ ਵੇਖਿਓ, ਮੈਨੂੰ ਤੇ ਉਹਦਾ ਸਾਰਾ ਜੀਵਨ ਹੀ ਹਾ ਦਾ ਨਾਰਾ ਲੱਗਦਾ। ਇਹਦੇ ਵਾਸਤੇ ਇੱਕ ਬੰਦਾ ਰੱਖੋ ਇਹਨਾਂ ਦੇ ਪਿੱਛੇ, ਇੱਕ ਬੰਦਾ ਚਾੜ ਕੇ ਰੱਖੋ ਇਹਨਾਂ ਦੇ ਉੱਤੇ ਜਿਹੜਾ ਇਹਨਾਂ ਨੂੰ ਵੀ ਪੁੱਛਣ ਵਾਲਾ ਹੋਵੇ। ਤੇ ਉਹ ਮੈਨੂੰ ਨਹੀਂ ਲੱਗਦਾ ਮਾਨ ਸਾਹਿਬ ਤੋਂ ਬਗੈਰ ਕੋਈ ਹੋ ਸਕਦਾ ਹੈ। ਇੱਕ ਬੰਦੇ ਨੇ ਆਪਣਾ ਸਾਰਾ ਜੀਵਨ ਕੌਮ ਦੇ ਬਦਲੇ ਲਾਤਾ ਹੋਵੇ, ਕੌਮ ਤੋਂ ਕਦੀ ਇੱਧਰੋਂ ਟਸ ਤੋਂ ਮਸ ਹੋ ਕੇ ਕਦੀ ਗੱਲ ਹੀ ਨਾ ਕੀਤੀ ਹੋਵੇ। ਇਹ ਕੋਈ ਮਾਈ ਦਾ ਲਾਲ ਹੀ ਆ ਜਿਹੜਾ ਜੁਰਤ ਦੇ ਨਾਲ ਕੋਈ ਗੱਲ ਇਹੋ ਜਿਹੀ ਕਰ ਜੇ ਵੀ ਇਹਨਾਂ ਨੂੰ ਮੁੜ ਕੇ ਗੱਲ ਨਾ ਆਵੇ, ਨਹੀਂ ਤੇ ਭੰਡਣ ਨੂੰ ਹੀ ਬੈਠੇ ਆ ਸਾਰੇ। ਆ ਮੇਰੇ ਹੱਥ ਬੱਝੇ ਆ ਯਾਰ ਤੁਹਾਡੇ ਅੱਗੇ। ਮੈਂ ਬਜ਼ੁਰਗਾਂ ਨੂੰ ਕੁਝ ਨਹੀਂ ਕਹਿਣਾ ਕਿਉਂਕਿ ਉਹਨਾਂ ਦੇ ਮਾਈਂਡ ਸੈੱਟ ਆ ਆਲਰੇਡੀ। ਮੈਂ ਤੁਹਾਨੂੰ ਬੇਨਤੀ ਕਰ ਸਕਦਾ ਯਾਰ ਕਿ ਸਰਦਾਰ ਸਾਹਿਬ ਦੇ ਇਸ ਬੁੱਢੇ ਜਰਨੈਲ ਦੇ ਮਾਰੇ ਹਾ ਦੇ ਨਾਰਿਆਂ ਦਾ ਮੁੱਲ ਪਾਓ। ਤੇ ਬਾਨਵੇਂ ਬੰਦੇ ਬਹੁਤ ਹੁੰਦੇ ਇਸ ਕੰਮ ਵਾਸਤੇ। ਹੁਣ ਇੱਕ ਬੰਦਾ ਇੱਕ ਬੰਦਾ ਉਹ ਚੁਣੋ ਜਿਹੜਾ ਤੁਹਾਡੀ ਦਸਤਾਰ ਦੀ ਗੱਲ ਕਰੇ, ਜਿਹੜਾ ਤੁਹਾਡੀ ਹੋਂਦ ਦੀ ਗੱਲ ਕਰੇ, ਜਿਹੜਾ ਜਿਹੜਾ ਤੁਹਾਡੇ ਪਾਣੀਆਂ ਦੀ ਗੱਲ ਕਰੇ, ਜਿਹੜਾ ਪੰਜਾਬ ਬਣ ਕੇ ਬੋਲੇ। ਵੀ ਸਾਰੀ ਜਿਹੜੀ ਪਾਵਰ ਆ ਨਾ, ਉਹ ਸਾਰੀ ਇੱਕ ਥਾਂ ਤੇ ਨਹੀਂ ਦੇਈਦੀ। ਇੱਕ ਬੰਦਾ ਇੱਕ ਬੰਦਾ ਇੱਕ ਪੱਤਾ ਉਹ ਰੱਖੋ ਜਿਹੜਾ ਗੇਮਾਂ ਬਦਲ ਸਕਦਾ ਹੋਵੇ, ਤੁਹਾਡੇ ਹੱਥ 'ਚ ਹੋਵੇ ਉਹ। ਸਾਰਾ ਸਾਰੀ ਪਾਵਰ ਇੱਕ ਬੰਦੇ ਨੂੰ ਦੇ ਦੇਣੀ, ਇਹ ਕੋਈ ਸਿਆਣਪ ਨਹੀਂ। ਉਹ ਕੋਈ ਉਹੀ ਬੰਦਾ ਹੋ ਸਕਦਾ ਜਿਹਦੀਆਂ ਰਗਾਂ ਦੇ ਵਿੱਚ ਪੰਜਾਬ ਦੌੜਦਾ ਹੋਵੇ, ਜਿਹਦੀਆਂ ਰਗਾਂ 'ਚ ਪੰਥ ਦੌੜਦਾ ਹੋਵੇ, ਸਿੱਖੀ ਦੌੜਦੀ ਹੋਵੇ। ਤੇ ਮੁੱਲ ਪਾਓ ਉਹਦੇ ਵੱਜੇ ਹਾ ਦੇ ਨਾਅਰਿਆਂ ਦਾ, ਉਹਨੇ ਜਿੰਨਾ ਜੋ ਉਹਨੇ ਕੌਮ ਲਈ ਸੰਘਰਸ਼ ਕੀਤੇ ਆ। ਆ ਮੇਰੇ ਤੁਹਾਡੇ ਅਗਾੜੀ ਹੱਥ ਜੁੜੇ ਆ, ਬਾਈ ਦੀਪ ਸਿੱਧੂ ਦੇ ਮੂੰਹ ਨੂੰ ਪੈਰਾਂ ਦੇ ਨਹੁੰਆਂ ਵੱਲ ਝਾਤ ਮਾਰਿਓ। ਕੋਈ ਐਸੀ ਜੇਲ੍ਹ, ਕੋਈ ਐਸਾ ਤਸ਼ੱਦਦ ਜਿਹੜਾ ਨਾ ਭੋਗਿਆ ਹੋਵੇ ਮਾਨ ਸਾਹਿਬ ਨੇ। ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ। ਗੁਰੂ ਰਾਮਦਾਸ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ ਤੁਹਾਡੇ ਉੱਤੇ, ਤੁਸੀਂ ਸਾਰੇ ਤੰਦਰੁਸਤ ਰਹੋ, ਖੁਸ਼ ਰਹੋ ਸਾਰੇ ਜਾਣੇ। ਅੱਜ ਗੱਲ ਕਿਸੇ ਗਾਣੇ ਬਾਰੇ ਨਹੀਂ ਕਰਨੀ ਆਪਾਂ, ਗੱਲ ਤੁਹਾਡੇ ਨਾਲ ਕਰਨੀ ਜ਼ਰੂਰ ਆ। ਗੱਲ ਕਰਨੀ ਆ ਮਾਨ ਸਾਹਿਬ ਬਾਰੇ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਬਾਰੇ। ਤੇ ਗੱਲ ਮੈਂ ਸ਼ੁਰੂ ਕਰਨੀ ਆ ਜੀ ਕਿਸੇ ਇਤਿਹਾਸਕ ਕਾਂਡ ਤੋਂ, ਤਾਂ ਕਿ ਤੁਹਾ ਜੋ ਮੈਂ ਕਹਿਣਾ ਚਾਹੁੰਦਾ ਨਾ ਉਹਦੇ ਉੱਤੇ ਤੁਹਾਡੀ ਪਕੜ ਬਣ ਸਕੇ ਗੱਲ ਦੇ ਉੱਤੇ ਵੀ ਮੈਂ ਤੁਹਾਨੂੰ ਕਹਿਣਾ ਕੀ ਚਾਹੁੰਦਾ ਹਾਂ। ਗੱਲ ਸ਼ੁਰੂ ਕਰਦੇ ਹਾਂ ਜੀ ਸਰਹੰਦ ਤੋਂ। ਸਰਹੰਦ ਦਾ ਦਰਬਾਰ ਲੱਗਾ ਆ ਤੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ ਆ। ਅੱਜ ਆਖਰੀ ਪੇਸ਼ੀ ਆ, ਅੱਜ ਉਹਨਾਂ ਦੀ ਜ਼ਿੰਦਗੀ ਤੇ ਮੌਤ ਦਾ ਫੈਸਲਾ ਹੋਣਾ ਆ। ਵੱਖ-ਵੱਖ ਰਿਆਸਤਾਂ ਦੇ ਨਵਾਬ ਆ ਕੇ ਬੈਠੇ ਆ। ਜਦੋਂ ਇਹ ਦਰਬਾਰ ਭਰ ਗਿਆ, ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ ਤੇ ਕਾਜੀ ਨੇ ਫਿਰ ਫਤਵਾ ਸੁਣਾਇਆ। ਕਾਜੀ ਨੇ ਫਤਵਾ ਇਹ ਸੁਣਾਇਆ ਕਿ ਇਹਨਾਂ ਨੂੰ ਜਿਉਂਦਿਆਂ ਦੀਵਾਰ ਦੇ ਵਿੱਚ ਚਿਣਵਾ ਕੇ ਕਤਲ ਕੀਤਾ ਜਾਵੇ।
ਸਾਰੀ ਸਾਰਾ ਦਰਬਾਰ ਇੱਕ ਵਾਰ ਸਹਿਮਿਆ ਹੋਊਗਾ ਜ਼ਰੂਰ। ਹੋ ਸਕਦਾ ਕਈ ਬੰਦੇ ਇਹਦਾ ਵਿਰੋਧ ਕਰਨਾ ਚਾਹੁੰਦੇ ਹੋਣ, ਪਰ ਵਜ਼ੀਰ ਖਾਨ ਦਾ ਦਬਦਬਾ ਸੀਗਾ ਸਾਰਿਆਂ ਦੇ ਉੱਤੇ, ਕੋਈ ਉੱਠ ਕੇ ਬੋਲਣ ਜੋਗਾ ਨਹੀਂ ਸੀ ਉਹਦੇ ਅੱਗੇ। ਪਰ ਉੱਥੇ ਇੱਕ ਮਰਦ ਬੈਠਾ ਸੀ, ਉਹ ਉੱਠਿਆ। ਉਹਦਾ ਨਾਮ ਸੀ ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ। ਉਹਨੇ ਉੱਠ ਕੇ ਡਟ ਕੇ ਬਹੁਤ ਉੱਚੇ ਸੁਰਾਂ 'ਚ ਇਸ ਗੱਲ ਦਾ ਵਿਰੋਧ ਕੀਤਾ। ਉਹਨੇ ਆਖਿਆ, ਵਜ਼ੀਰ ਖਾਨ, ਇਹ ਤੂੰ ਸੋਚ ਵੀ ਕਿੱਦਾਂ ਲਿਆ ਇਹਨਾਂ ਮਾਸੂਮ ਬੱਚਿਆਂ ਨੂੰ ਕਤਲ ਕਰਨ ਦਾ? ਤੂੰ ਇਸਲਾਮ ਨਹੀਂ ਪੜ੍ਹਿਆ? ਤੂੰ ਕੁਰਾਨ ਪੜ੍ਹਿਆ ਨਹੀਂ? ਤੈਨੂੰ ਨਹੀਂ ਪਤਾ ਇਹ ਸ਼ਰ੍ਹਾ ਦੇ ਖਿਲਾਫ ਆ ਗੱਲ? ਕਿਸੇ ਬੱਚੇ ਦੇ ਉੱਤੇ ਵਾਰ ਨਹੀਂ ਕੀਤਾ ਜਾ ਸਕਦਾ, ਕਿਸੇ ਔਰਤ ਦੇ ਉੱਤੇ ਵਾਰ ਨਹੀਂ ਕੀਤਾ ਜਾ ਸਕਦਾ। ਵਜ਼ੀਰ ਖਾਨ ਅੱਗਿਓਂ ਬੋਲਿਆ, ਕਹਿੰਦਾ, ਨਵਾਬ ਸਾਹਿਬ, ਮੈਂ ਤੇ ਸੋਚਦਾ ਸੀ ਵੀ ਇਹ ਕਤਲ ਤੁਹਾਡੇ ਤੋਂ ਕਰਵਾਉਣਾ, ਇਹ ਸਵਾਬ ਦਾ ਕੰਮ ਮੈਂ ਤੁਹਾਡੇ ਤੋਂ ਕਰਾਉਣਾ ਚਾਹੁੰਦਾ ਸੀ, ਕਿਉਂਕਿ ਇਹਨਾਂ ਦੇ ਬਾਪ ਨੇ ਕੱਲ੍ਹ ਅਜੇ ਤੁਹਾਡੇ ਭਰਾਵਾਂ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਮਾਰਿਆ ਆ, ਤੇ ਮੈਂ ਸਗੋਂ ਤੁਹਾਨੂੰ ਮੌਕਾ ਦਿੰਦਾ ਸੀ ਕਿ ਤੁਸੀਂ ਇਹਨਾਂ ਨੂੰ ਕਤਲ ਕਰੋ ਤੇ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਲਓ, ਪਰ ਤੁਸੀਂ ਤੇ ਮੈਨੂੰ ਹੀ ਸਲਾਹਾਂ ਦੇਣ ਲੱਗ ਗਏ, ਅੱਗੇ ਇਹਨਾਂ ਨੂੰ ਛੱਡਣ ਦੀਆਂ ਗੱਲਾਂ ਕਰਨ ਲੱਗ ਗਏ। ਇੱਕ ਇਹਨਾਂ ਦਾ ਬਾਪ ਸਾਤੋਂ ਸਾਂਭਿਆ ਨਹੀਂ ਜਾਂਦਾ, ਕੱਲ੍ਹ ਨੂੰ ਇਹ ਵੱਡੇ ਹੋ ਕੇ ਇਹ ਉਹਦੇ ਨਾਲ ਰਲ ਗਏ, ਬਣੂਗਾ ਕੀ? ਬਾਕੀ ਉਹ ਜੋ ਕੁਛ ਉੱਥੇ ਹੋਇਆ ਤੁਹਾਨੂੰ ਸਾਰਾ ਪਤਾ ਵੀ ਕਿਸ ਮੇਰੀ ਜ਼ਬਾਨ ਉਹ ਇਜਾਜ਼ਤ ਨਹੀਂ ਦਿੰਦੀ ਵੀ ਕਿੱਦਾਂ ਉਹਨੇ ਸੁੱਚਾ ਨੰਦ ਨੇ ਆਖਿਆ ਵੀ ਇਹ ਸੱਪ ਦੇ ਬੱਚੇ ਆ ਤੇ ਇਹਨਾਂ ਦੇ ਇਹ ਜੰਮਦਿਆਂ ਦੇ ਹੀ ਸਿਰ ਕੁਚਲ ਦੇਣੇ ਚਾਹੀਦੇ ਆ, ਨਹੀਂ ਤੇ ਕੱਲ੍ਹ ਨੂੰ ਫਨੀਅਰ ਨਾਗ ਬਣ ਕੇ ਫਨ ਚੱਕਣਗੇ। ਜਦੋਂ ਕਾਜੀ ਨੇ ਫਤਵਾ ਸੁਣਾ ਦਿੱਤਾ ਤੇ ਮਲੇਰਕੋਟਲੇ ਵਾਲੇ ਨਵਾਬ ਨੇ ਵਿਰੋਧ ਕੀਤਾ, ਪਰ ਕੋਈ ਵਾਹ ਨਾ ਨਾ ਗਈ। ਫਿਰ ਨਵਾਬ ਮਲੇਰਕੋਟਲਾ ਉੱਥੋਂ ਉੱਠਿਆ, ਦੁਹਾਈ ਦਿੰਦਾ ਦਰਬਾਰ ਚੋਂ ਨਿਕਲਿਆ ਵੀ ਇਹ ਜ਼ੁਲਮ ਆ, ਇਹ ਪਾਪ ਆ, ਮੈਂ ਇਸ ਗੁਨਾਹ ਦੇ ਵਿੱਚ ਵਜ਼ੀਰ ਖਾਨ ਤੇਰਾ ਭਾਗੀਦਾਰ ਨਹੀਂ ਬਣ ਸਕਦਾ, ਨਾ ਮੈਂ ਆਪਣੀਆਂ ਅੱਖਾਂ ਨਾਲ ਇਹ ਗੁਨਾਹ ਵੇਖ ਸਕਦਾ, ਅੱਲਾ ਨੂੰ ਇਹ ਮਨਜ਼ੂਰ ਨਹੀਂ, ਤੇ ਤੂੰ ਵੀ ਇਹ ਗੁਨਾਹ ਨਾ ਕਰ, ਨਹੀਂ ਤੇ ਸਰਹੰਦ ਦੇ ਉੱਤੇ ਕਿਆਮਤ ਟੁੱਟੂ। ਪਰ ਕਿਸੇ ਨੇ ਨਵਾਬ ਸਾਹਿਬ ਦੀ ਨਹੀਂ ਮੰਨੀ ਗੱਲ। ਫਿਰ ਉਹ ਸ਼ਹਾਦਤ ਹੁੰਦੀ ਆ, ਕੌਮ ਦੀ ਸਭ ਤੋਂ ਮਾਸੂਮ ਕੁਰਬਾਨੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿੱਦਾਂ ਹੁੰਦੀ ਹੈ। ਪਰ ਉਹ ਜਿਹੜਾ ਹਾ ਦਾ ਨਾਰਾ ਵੱਜਾ, ਨਵਾਬ ਸਾਹਿਬ ਸ਼ਹਾਦਤ ਤੇ ਨਹੀਂ ਰੋਕ ਸਕੇ, ਪਰ ਜਿਹੜੀ ਉਹਨਾਂ ਨੇ ਸਾਡੇ ਹੱਕ 'ਚ ਉਹ ਦਲੀਲ ਉੱਥੇ ਕੀਤੀ, ਜੋ ਉਹਨਾਂ ਨੇ ਉਹ ਗੱਲ ਕੀਤੀ, ਉਹ ਸਿੱਖ ਕੌਮ ਨੇ ਆਪਣੇ ਦਿਲਾਂ ਤੇ ਲਿਖ ਲਈ। ਖਾਲਸੇ ਨੇ ਆਪਣੇ ਦਿਲ ਤੇ ਲਿਖ ਲਈ ਉਹ ਗੱਲ। ਉੱਨੀ ਸੌ ਸੰਤਾਲੀ ਦੀ ਵੰਡ ਹੋਈ, ਪੂਰੇ ਦੇਸ਼ ਦਾ ਮੁਸਲਮਾਨ ਪ੍ਰਭਾਵਿਤ ਹੋਇਆ ਉਹਦੇ ਤੋਂ, ਹਰ ਇੱਕ ਘਰ ਪ੍ਰਭਾਵਿਤ ਹੋਇਆ ਮੁਸਲਮਾਨਾਂ ਦਾ, ਸਿਵਾਏ ਮਲੇਰਕੋਟਲੇ ਤੋਂ। ਸਿੱਖ ਕੌਮ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ ਗਈ। ਕਿਉਂ ਖੜ ਗਈ? ਉਹ ਜਿਹੜਾ ਹਾ ਦਾ ਨਾਰਾ ਮਾਰਿਆ ਸੀ, ਉਹ ਯਾਦ ਸੀ ਕੌਮ ਨੂੰ, ਹਾ ਦਾ ਨਾਰਾ ਵੱਜਾ। ਕੌਮ ਅੱਜ ਵੀ ਯਾਦ ਆ ਕੌਮ ਨੂੰ। ਹੁਣ ਵੀ ਜਦੋਂ ਉੱਥੋਂ ਦੀ ਲੰਘੀਦਾ, ਫਤਿਹ ਬੁਲਾ ਕੇ ਲੰਘੀਦਾ ਆ ਮਲੇਰਕੋਟਲੇ ਨੂੰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਵਾਬ ਸਾਹਿਬ ਕਹਿ ਕੇ ਲੰਘੀਦਾ ਆ। ਮੈਂ ਤਾਂ ਲੰਘਦਾ।
ਉਹਦਾ ਹਾ ਦਾ ਨਾਰਾ ਵੱਜਾ ਨਵਾਬ ਦਾ ਸਾਨੂੰ ਯਾਦ ਆ, ਪਰ ਯਾਰ ਕਦੇ ਸਿਮਰਨਜੀਤ ਸਿੰਘ ਮਾਨ ਦੇ ਜੀਵਨ ਵੱਲ ਵੇਖਿਓ, ਮੈਨੂੰ ਤੇ ਉਹਦਾ ਸਾਰਾ ਜੀਵਨ ਹੀ ਹਾ ਦਾ ਨਾਰਾ ਲੱਗਦਾ। ਕਿੱਥੇ ਉਹਨੇ ਕੌਮ ਦੀ ਖਾਤਰ ਹਾ ਦਾ ਨਾਰਾ ਨਹੀਂ ਮਾਰਿਆ? ਲੋਕ ਕੁਰਸੀਆਂ ਨੂੰ ਚੰਬੜਦੇ ਆ, ਉਹਨੇ ਅਹੁਦਿਆਂ ਨੂੰ ਕੁਰਸੀਆਂ ਨੂੰ ਲੱਤਾਂ ਮਾਰੀਆਂ ਕੌਮ ਦੀ ਖਾਤਰ। ਪੈਰਾਂ ਦੇ ਨਹੁੰਆਂ ਵੱਲ ਝਾਤ ਮਾਰਿਓ, ਕੋਈ ਐਸੀ ਜੇਲ੍ਹ, ਕੋਈ ਐਸਾ ਤਸ਼ੱਦਦ ਜਿਹੜਾ ਨਾ ਭੋਗਿਆ ਹੋਵੇ ਮਾਨ ਸਾਹਿਬ ਨੇ। ਤੇ ਤੁਸੀਂ ਇਹਨਾਂ ਗੱਲਾਂ ਨੂੰ, ਇਹਨਾਂ ਕੁਰਬਾਨੀਆਂ ਨੂੰ ਜਾਂ ਇਹ ਇਸ ਬਲੀਦਾਨ ਨੂੰ ਤੁਸੀਂ ਹਾ ਦਾ ਨਾਰਾ ਨਹੀਂ ਸਮਝਦੇ। ਇੱਕ ਬੰਦੇ ਨੇ ਆਪਣਾ ਸਾਰਾ ਜੀਵਨ ਕੌਮ ਦੇ ਬਦਲੇ ਲਾਤਾ ਹੋਵੇ, ਕੌਮ ਤੋਂ ਕਦੀ ਇੱਧਰੋਂ ਟਸ ਤੋਂ ਮਸ ਹੋ ਕੇ ਕਦੀ ਗੱਲ ਹੀ ਨਾ ਕੀਤੀ ਹੋਵੇ। ਯਾਰ ਤੁਸੀਂ ਪਤਾ ਨਹੀਂ ਮੈਨੂੰ ਸੋਚ ਕਿੱਧਰ ਨੂੰ ਤੁਰ ਗਈ ਲੋਕਾਂ ਦੀ। ਲੋਕ ਲੋਕ ਨਾ ਮੈਂ ਮੈਨੂੰ ਫਿਰ ਗੱਲ ਚੇਤੇ ਆ ਜਾਂਦੀ, ਲੋਕ ਹਰ ਗੱਲ 'ਚ ਨੁਕਸ ਲੱਗਣ ਲੱਭਣ ਲੱਗ ਪਏ ਆ, ਖਾਸ ਕਰਕੇ ਜਿਹੜੇ ਫੇਸਬੁੱਕ ਵਾਲੇ ਆ, ਜਿੰਨੇ ਵੀ ਆ ਸੋਸ਼ਲ ਮੀਡੀਆ ਦੇ ਨਾਲ ਜਿੰਨੇ ਵੀ ਬੰਦੇ ਅਟੈਚਡ ਆ, ਇਹ ਸਾਰੇ ਜਿੰਨੇ ਵੀ ਜੁੜੇ ਆ, ਇਹ ਸਾਰਿਆਂ ਨੂੰ ਕੰਮ ਹੀ ਕੋਈ ਨਹੀਂ ਆ। ਇਹ ਕੋਈ ਮਾਈ ਦਾ ਲਾਲ ਹੀ ਆ ਜਿਹੜਾ ਜੁਰਤ ਦੇ ਨਾਲ ਕੋਈ ਗੱਲ ਇਹੋ ਜਿਹੀ ਕਰ ਜੇ ਵੀ ਇਹਨਾਂ ਨੂੰ ਮੁੜ ਕੇ ਗੱਲ ਨਾ ਆਵੇ, ਨਹੀਂ ਤੇ ਭੰਡਣ ਨੂੰ ਹੀ ਬੈਠੇ ਆ ਸਾਰੇ। ਗੁਰਬਾਣੀ ਕੀਰਤਨ ਚੱਲਦਾ ਹੋਵੇ ਤਾਂ ਡਿਸਲਾਈਕ ਵੱਜੀ ਜਾਂਦੇ ਆ, ਮਸਕੀਨ ਜੀ ਦੀ ਕਥਾ ਚੱਲਣ ਡਈ ਆ ਥੱਲੇ ਡਿਸਲਾਈਕ ਵੱਜੇ। ਇਹ ਪਤਾ ਨਹੀਂ ਕਿੱਥੋਂ ਆਉਂਦੀ ਆ ਦੁਨੀਆ ਯਾਰ ਇਦਾਂ ਦੀ। ਤੇ ਮੇਰੀ ਤੁਹਾਡੇ ਅਗਾੜੀ ਆ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਦੇ ਅੱਗੇ, ਖਾਸ ਕਰਕੇ ਜਿਹੜੇ ਆ ਜਿਹੜਾ ਯੂਥ ਆ, ਜਿਹੜੇ ਮੇਰੇ ਹਮ ਉਮਰ ਆ, ਮੇਰੀਆਂ ਭੈਣਾਂ, ਮੇਰੇ ਭਰਾ ਆ, ਮੇਰੇ ਹੱਥ ਬੱਝੇ ਆ ਯਾਰ ਤੁਹਾਡੇ ਅੱਗੇ। ਮੈਂ ਬਜ਼ੁਰਗਾਂ ਨੂੰ ਕੁਝ ਨਹੀਂ ਕਹਿਣਾ ਕਿਉਂਕਿ ਉਹਨਾਂ ਦੇ ਮਾਈਂਡ ਸੈੱਟ ਆ ਆਲਰੇਡੀ। ਮੈਂ ਤੁਹਾਨੂੰ ਬੇਨਤੀ ਕਰ ਸਕਦਾ ਯਾਰ ਕਿ ਸਰਦਾਰ ਸਾਹਿਬ ਦੇ ਇਸ ਬੁੱਢੇ ਜਰਨੈਲ ਦੇ ਮਾਰੇ ਹਾ ਦੇ ਨਾਰਿਆਂ ਦਾ ਮੁੱਲ ਪਾਓ। ਇਦਾਂ ਨਾ ਕਰੋ, ਇਦਾਂ ਨਾ ਕਰੋ, ਇਦਾਂ ਅੱਖੋਂ ਆ ਵੇਖ ਕੇ ਤੇ ਫਿਰ ਵੀ ਗੱਲ ਨੂੰ ਸਮਝਣਾ ਨਹੀਂ। ਪਤਾ ਵੀ ਆ ਤੁਹਾਨੂੰ ਸਾਰਿਆਂ ਨੂੰ ਵੀ ਸਹੀ ਕੀ ਆ, ਗਲਤ ਕੀ ਆ, ਪਰ ਫਿਰ ਵੀ ਉਹ ਉਸ ਉਧਰ ਨੂੰ ਤੁਰਨਾ ਨਹੀਂ। ਇਹ ਜੁਰਤ।